ਦੋਸਤੋ, ਅੱਜ ਦੀ ਵੀਡੀਓ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਆਪਾਂ ਪੁਰਾਣੀ ਵੀਡੀਓ ਦੇ ਵਿੱਚ ਗੱਲ ਕੀਤੀ ਤੀ ਕਿ ਆਪਾਂ Stock market ਦੇ ਵਿੱਚ ਪੈਸਾ ਕਿਉਂ ਲਾਈਏ, ਕਿੱਦਾਂ ਲਾਈਏ, ਸਾਡੇ ਪੈਸੇ ਕਿੱਦਾਂ ਡਬਲ ਹੋ ਜਾਂਦੇ, ਕਿੱਦਾਂ ਵੱਧ ਜਾਂਦੇ, ਕਿੰਨੇ ਜ਼ਿਆਦਾ ਰਿਟਰਨ ਆਉਂਦੇ। ਪਰ ਨਾਲ ਹੀ ਕਈਆਂ ਦੇ ਕੁਐਸਚਨ ਆ ਰਹੇ ਤੇ ਵੀ ਤੁਸੀਂ ਜੋ ਸਾਨੂੰ ਦੱਸੇ ਸਮਝ ਤਾਂ ਆ ਗਿਆ, ਪਰ ਇਹ ਨਹੀਂ ਸਮਝ ਆ ਰਿਹਾ ਵੀ ਆਪਾਂ ਹੁਣ ਅੱਗੇ ਪੈਸੇ ਲਾਈਏ ਕਿੱਦਾਂ, ਕਿੱਦਾਂ ਸ਼ੇਅਰ ਮਾਰਕੀਟ ਦੇ ਵਿੱਚ ਪੈਸੇ ਲਾਈਏ। ਫਿਰ ਅੱਜ ਦੀ ਵੀਡੀਓ ਹੈ ਬਹੁਤ ਬੇਸਿਕ ਲੈਵਲ ਦੀ ਹੈ, ਜਿਨ੍ਹਾਂ ਨੂੰ ਨੌਲੇਜ ਹੈਗੀ ਹੈ ਉਹ ਛੱਡ ਸਕਦੇ Stock market ਬਾਰੇ, ਜਿਨ੍ਹਾਂ ਨੂੰ ਨਹੀਂ ਪਤਾ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਕਿੱਦਾਂ ਲਗਾਉਣਾ, ਤਿਆਰ ਹੈ ਪੈਸਾ ਲਗਾਉਣ ਵਾਸਤੇ ਪਰ ਪਤਾ ਨਹੀਂ ਲੱਗ ਰਿਹਾ, ਫਿਰ ਇਹ ਵੀਡੀਓ ਸਿਰਫ ਉਹਨਾਂ ਵਾਸਤੇ ਹੈ। ਸੋ ਪਹਿਲਾਂ ਹੀ ਉਹ ਛੱਡ ਦੇਣ ਜਿਨ੍ਹਾਂ ਨੂੰ ਪਤਾ ਹੈ। ਸੋ ਇਹ ਵੀਡੀਓ ਸਿਰਫ ਉਹਨਾਂ ਵਾਸਤੇ ਹੈ। ਸੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੋਸਤੋ, ਮੈਂ ਪਹਿਲਾਂ ਹੀ ਬੋਰਡ ਤੇ ਲਿਖਿਆ ਸ਼ੇਅਰ ਬਾਜ਼ਾਰ ਵਿੱਚ ਜ਼ੀਰੋ ਲੈਵਲ ਤੋਂ, ਹੈ ਨਾ। ਇਹਦਾ ਮਤਲਬ ਇਹ ਸੀਗਾ ਵੀ ਜ਼ੀਰੋ ਲੈਵਲ ਤੋਂ ਅਸੀਂ ਗੱਲ ਕਰਨੀ ਸ਼ੇਅਰ ਬਾਜ਼ਾਰ ਬਾਰੇ। ਐਕਚੁਅਲ ਦੇ ਵਿੱਚ ਆਪਾਂ ਸ਼ੇਅਰ ਬਾਜ਼ਾਰ ਦੇ ਵਿੱਚ ਪੈਸਾ ਲਗਾਉਂਦੇ ਕਾਹਤੇ? ਅਸੀਂ ਹਿੱਸੇਦਾਰੀ ਲੈਣੀ ਹੁੰਦੀ ਕਿਸੇ ਕੰਪਨੀ ਦੀ। ਕੰਪਨੀ ਦੇ ਵਿੱਚ ਹਿੱਸੇਦਾਰੀ ਲੈ ਕੇ ਜੇ ਕੰਪਨੀ ਨੂੰ ਫਾਇਦਾ ਹੋ ਰਿਹਾ, ਸਾਨੂੰ ਫਾਇਦਾ ਹੋ ਰਿਹਾ। ਜੇ ਕੰਪਨੀ ਨੂੰ ਨੁਕਸਾਨ ਹੋ ਰਿਹਾ, ਸਾਡੇ ਸ਼ੇਅਰ ਉਹਦੇ ਵਿੱਚ ਹੈਗੇ ਤਾਂ ਸਾਡੇ ਵੀ ਸ਼ੇਅਰ ਡਿੱਗ ਸਕਦੇ, ਨੋਰਮਲ ਜਿਹੀ ਗੱਲ ਹੈ। ਉਸ ਤੋਂ ਬਾਅਦ ਕਿਆ ਆ ਗਈ ਦੀ ਦਿੱਕਤ ਵੀ ਆਪਾਂ ਹੁਣ ਪੈਸਾ ਲਾਈਏ ਤਾਂ ਲਾਈਏ ਕਿੱਦਾਂ? ਦੋਸਤੋ, ਜਿੱਦਾਂ ਆਮ ਬੈਂਕਾਂ ਦੇ ਵਿੱਚ ਸਾਡੇ ਖਾਤੇ ਹੁੰਦੇ, ਉੱਦਾਂ ਹੀ ਤੁਹਾਨੂੰ ਸ਼ੇਅਰ ਖਰੀਦਣ ਵਾਸਤੇ ਆਪਣਾ ਖਾਤਾ ਬਣਾਉਣਾ ਪੈਂਦਾ, ਜਿਹਨੂੰ ਆਪਾਂ Demate account ਕਹਿੰਦੇ। ਤੁਹਾਡੇ ਕੋਲ Demate account ਹੋਣਾ ਜ਼ਰੂਰੀ ਹੈ। Demate account ਤੋਂ ਬਿਨਾਂ ਤੁਸੀਂ ਸ਼ੇਅਰ ਨਹੀਂ ਖਰੀਦ ਸਕਦੇ। ਹੁਣ Demate account ਕਿੱਦਾਂ ਬਣਦਾ? ਐਕਚੁਅਲ ਦੇ ਵਿੱਚ ਇਹ ਬਣਾਉਣਾ ਪੈਂਦਾ ਕਿਉਂਕਿ ਤੁਹਾਨੂੰ ਇੱਕ ਬ੍ਰੋਕਰ ਸਿਲੈਕਟ ਕਰਨਾ ਪੈਂਦਾ, ਏਜੰਟ ਕਹਿ ਲਓ ਤੁਸੀਂ, ਬ੍ਰੋਕਰ। ਉਹ ਤੁਹਾਡੇ ਕੋਲ ਕਮਿਸ਼ਨ ਲੈਂਦਾ, ਤੁਹਾਨੂੰ ਉਹ ਆਪਣਾ ਖਾਤਾ ਦਿੰਦਾ ਖੋਲ੍ਹ ਕੇ ਖੁਦ। ਜਿੱਦਾਂ ਕਿ ਮੰਨ ਲਓ SBI bank ਹੈ, SBI ਦੇ ਬੈਂਕ ਹੈ, ਉਹਦੇ ਵਿੱਚ ਸਾਡਾ ਖਾਤਾ ਹੈ, ਪੈਸੇ ਤਾਂ ਸਾਡੇ ਹੈ ਨਾ। ਫਿਰ ਉਹ ਇੱਕ ਏਜੰਟ ਦਾ ਕੰਮ ਕਰਦਾ SBI। ਉਸੇ ਤਰ੍ਹਾਂ ਤੁਹਾਨੂੰ Demate account broker, ਕੋਈ ਬ੍ਰੋਕਰ ਸਿਲੈਕਟ ਕਰਨਾ ਪੈਣਾ। ਇਹਨੂੰ ਅਸੀਂ ਬ੍ਰੋਕਰ ਕਹਿੰਦੇ ਬੇਸਿਕਲੀ, ਕਿਉਂਕਿ ਬ੍ਰੋਕਰ ਬਹੁਤ ਸਾਰੇ ਹੈ। Demate account ਤਾਂ ਤੁਸੀਂ ਖੋਲ੍ਹ ਲਿਆ, ਪਰ ਬ੍ਰੋਕਰ ਵੀ ਸਿਲੈਕਟ ਕਰਨਾ ਪੈਣਾ ਵੀ ਕਿਹਦੇ ਵਿੱਚ ਖੋਲ੍ਹਣਾ। ਜਿੱਦਾਂ ਇੱਕ ਤਾਂ ਹੈਗਾ ਗਰੋ ਸਾਡੇ ਕੋਲ, ਬਹੁਤ ਆਸਾਨ ਹੈ ਫੰਡਾ, ਟੈਨਸ਼ਨ ਨਹੀਂ ਲੈਣੀ, ਬਹੁਤ ਜ਼ਿਆਦਾ ਈਜ਼ੀ ਹੈ, ਧਿਆਨ ਨਾਲ ਸਮਝਿਓ। ਗਰੋ ਹੈ, ਜ਼ੀਰੋਧਾ ਹੈ, ਠੀਕ ਹੈ। ਜ਼ੀਰੋਧਾ ਤੋਂ ਬਾਅਦ ਆ ਗਿਆ ਐਂਜਲ ਵਨ ਆ ਗਿਆ, ਐਂਜਲ ਵਨ ਹੈ, ਠੀਕ ਹੈ। ਇਹ ਇਸ ਤੋਂ ਬਾਅਦ ਬਹੁਤ ਹੈ। ਇਹਦੀ ਸਪਰੈਡ ਇੱਕ ਲਿਸਟ ਬਣਾਈ ਵੀ ਇਹਨਾਂ ਵਿੱਚ ਫਰਕ ਕਿਆ ਹੈ। ਚੱਕਰ ਇਹ ਹੈ ਵੀ ਤੁਸੀਂ ਦੇਖ ਲਿਆ ਗਰੋ, ਤੁਸੀਂ ਜਾ ਕੇ ਡਾਊਨਲੋਡ ਕਰ ਲੈਣਾ। ਦੋਸਤੋ, ਡਾਊਨਲੋਡ ਨਾ ਕਰਿਓ, ਪਹਿਲਾਂ ਸਮਝੋ ਇਹਨਾਂ ਵਿੱਚ ਡਿਫਰੈਂਸ ਕਿਆ ਹੈ। ਮੈਂ ਇੱਕ ਅਲੱਗ ਵੀਡੀਓ ਅਪਲੋਡ ਕੀਤੀ ਵੀ, ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜਾਣਾ, ਉਹ ਪਹਿਲਾਂ ਲਿੰਕ ਦੇਖ ਲਿਓ, ਪਹਿਲਾਂ ਵੀਡੀਓ ਦੇਖ ਲਿਓ ਚੰਗੀ ਤਰ੍ਹਾਂ ਵੀ ਕਿਆ ਸਮਝਾ ਰਿਹਾ ਮੈਂ। ਉਸ ਤੋਂ ਬਾਅਦ ਗਰੋ ਹੈ, ਇਹ ਫਰਕ ਇਹ ਇੰਨਾ ਹੁੰਦਾ ਵੀ ਇਹਨਾਂ ਦੇ ਚਾਰਜਸ ਵਗੈਰਾ, ਜਿੱਦਾਂ ਜ਼ੀਰੋਧਾ ਦੇ ਵਿੱਚ ਓਪਨਿੰਗ ਚਾਰਜਸ 200 ਰੁਪਏ ਹੈ, ਐਨੂਅਲ ਮੇਨਟੇਨੈਂਸ ਚਾਰਜਸ 300 ਰੁਪਏ ਹੈ, ਲਗਭਗ 300 ਕੁ ਰੁਪਏ ਹੈ। ਪਰ ਇਹਦਾ ਓਪਨਿੰਗ ਚਾਰਜਸ ਵੀ ਜ਼ੀਰੋ ਹੈ ਤੇ ਜੋ ਮੇਨਟੇਨੈਂਸ ਚਾਰਜਸ ਹੈ ਐਨੂਅਲ, ਉਹ ਵੀ ਜ਼ੀਰੋ ਹੈ। ਫਿਰ ਤੁਸੀਂ ਆਪ ਦੇਖ ਲਓ ਵੀ ਇਹ ਕਿੰਨਾ ਕੋਸਟਲੀ ਪੈ ਰਿਹਾ ਤੁਹਾਨੂੰ, 300 ਰੁਪਏ ਹਰ ਸਾਲ ਦੇਣਾ ਪੈਂਦਾ। ਇਹਦੇ ਵਿੱਚ ਕੋਈ ਨਹੀਂ। ਐਂਜਲ ਵਨ ਦੇ ਵਿੱਚ ਕੁਝ ਹੋਰ ਹੋਣਾ ਚਾਰਜਸ ਵਗੈਰਾ। ਇੱਦਾਂ ਹਰੇਕ ਦੇ ਚਾਰਜਸ ਦਾ ਫਰਕ ਹੈ। ਪਹਿਲਾਂ ਉਹ ਦੇਖ ਲਿਓ, ਫਿਰ ਜਾ ਕੇ ਬ੍ਰੋਕਰ ਸਿਲੈਕਟ ਕਰਿਓ। ਹੁਣ ਮੰਨ ਲਓ ਤੁਸੀਂ ਗਰੋ ਐਪ ਡਾਊਨਲੋਡ ਕਰ ਲਿਆ, ਪਲੇ ਸਟੋਰ ਤੋਂ ਡਾਊਨਲੋਡ ਹੋ ਜਾਂਦਾ, ਠੀਕ ਹੈ ਦੋਸਤੋ। ਪਲੇ ਸਟੋਰ ਤੇ ਜਾ ਕੇ ਇਹਨੂੰ ਡਾਊਨਲੋਡ ਕਰ ਲਿਓ। ਉਸ ਤੋਂ ਵਿੱਚ ਜਾ ਕੇ ਤੁਸੀਂ ਆਪਣਾ Demate account open ਕਰਨਾ। Demate account open ਖੋਲ੍ਹਣਾ ਪੈਂਦਾ ਤੁਹਾਨੂੰ ਸਟਾਰਟਿੰਗ ਦੇ ਵਿੱਚ। ਨਾਲ ਹੀ ਕਈਆਂ ਦੇ ਕੁਐਸਚਨ ਆ ਰਹੇ ਤੇ ਵੀ ਆਪਾਂ ਪੈਨ ਕਾਰਡ ਤੇ ਆਧਾਰ ਕਾਰਡ ਦਾ ਲਿੰਕ ਮੰਗ ਰਹੇ ਆ ਸਾਡੇ ਕੋਲੋਂ, ਕਿਆ ਕਰੀਏ? ਉਹ ਤੁਹਾਨੂੰ ਦੇਣਾ ਹੀ ਪੈਣਾ ਅਗਰ ਤੁਸੀਂ ਇਹ ਕੋਈ ਵੀ ਯੂਜ਼ ਕਰ ਰਹੇ, ਕਿਉਂਕਿ ਤੁਹਾਡੇ ਆਧਾਰ ਕਾਰਡ ਤੇ ਪੈਨ ਕਾਰਡ ਨਾਲ ਲਿੰਕ ਰਹਿੰਦੇ ਸ਼ੇਅਰ, ਪੈਨ ਕਾਰਡ ਨਾਲ ਮੇਨ ਕਰ।
ਅਗਰ ਮੰਨ ਲਓ ਤੁਸੀਂ ਆਪਣਾ ਫੋਰਵਰਡ ਕਰਨਾ, ਪਾਸਵਰਡ ਵਗੈਰਾ ਤੁਸੀਂ ਭੁੱਲ ਗਏ, ਸਭ ਕੁਝ ਭੁੱਲ ਗਏ, ਤਾਂ ਤੁਸੀਂ ਰਿਕਵਰ ਕਰ ਸਕਦੇ ਆਪਣੇ। ਕਈ ਕਹਿੰਦੇ ਨਾ ਵੀ ਇੰਨੇ ਅਸੀਂ ਸਟੋਕ ਖਰੀਦ ਲਏ ਤਾਂ ਭੁੱਲ ਗਏ, ਫਿਰ ਕਿਆ ਹੋਣਾ? ਕੁਛ ਨਹੀਂ ਹੋਣਾ, ਤੁਸੀਂ ਰਿਕਵਰ ਕਰ ਸਕਦੇ ਪੈਨ ਕਾਰਡ ਥਰੂ ਆਪਣਾ ਸਾਰਾ ਕੁਛ। Demate account ਜਿੰਨੇ ਤੁਹਾਡੇ ਸ਼ੇਅਰ ਆ, ਸਾਰੇ ਤੁਹਾਡੇ ਕੋਲ ਆਏ ਨੇ। ਤੁਸੀਂ ਮੰਨ ਲਓ ਵੀ ਇੱਕ Demate account ਆਹ ਖੋਲ੍ਹਿਆ ਵਾ ਗਰੋ ਵਿੱਚ, ਇੱਕ ਜ਼ੀਰੋਧਾ ਦੇ ਵਿੱਚ, ਤੁਸੀਂ ਇਹਦੇ ਵਿੱਚ ਜਿਹੜੇ ਸ਼ੇਅਰ ਹੈ ਉਹ ਇਸ ਅਕਾਊਂਟ ਦੇ ਵਿੱਚ, ਇਸ Demate account ਦੇ ਵਿੱਚ ਵੀ ਭੇਜ ਸਕਦੇ, ਇਹਦੇ ਵਿੱਚ ਵੀ ਭੇਜ ਸਕਦੇ। ਉਹ CDSL ਵਾਲੇ ਇੱਕ ਪੋਰਟਲ ਹੁੰਦਾ, ਉਹਦੇ ਪਰ ਜਾ ਕੇ ਤੁਸੀਂ ਸਿਲੈਕਟ ਕਰਕੇ ਜ਼ੀਰੋਧਾ ਦੇ ਵਿੱਚ ਵੀ ਭੇਜ ਸਕਦੇ। ਇੱਦਾਂ ਵੀ ਹੋ ਜਾਂਦਾ। ਤੁਸੀਂ ਕਿਸੇ ਨੂੰ ਗਿਫਟ ਵੀ ਕਰ ਸਕਦੇ ਸ਼ੇਅਰ, ਇਹ ਵੀ ਹੋ ਜਾਂਦਾ। ਸੋ ਦੋਸਤੋ, ਇਹ ਸੀਗਾ ਤਰੀਕਾ। ਉਹਦੇ ਵਿੱਚ ਜਾ ਕੇ ਪਲੇ ਸਟੋਰ 'ਤੇ ਗਰੋ ਐਪ ਡਾਊਨਲੋਡ ਕਰੋ, ਉਹਦੇ ਵਿੱਚ ਜਾ ਕੇ Demate account open ਕਰੋ। ਕਾਫੀ ਤਰ੍ਹਾਂ ਦੀ ਕੁਐਰੀਜ਼ ਹੁੰਦੀ ਆ ਤੁਹਾਡੀ ਉਹਦੇ ਵਿੱਚ, ਫੋਟੋ ਵਗੈਰਾ, ਪੈਨ ਕਾਰਡ ਅਤੇ ਆਧਾਰ ਕਾਰਡ ਨੰਬਰ ਵਗੈਰਾ ਜੋ ਵੀ ਚੱਲਦਾ। ਉਸ ਤੋਂ ਬਾਅਦ ਕਿਆ ਹੁੰਦਾ ਕਿ ਤੁਹਾਨੂੰ ਲਿੰਕ ਕਰਾਉਣਾ ਪੈਂਦਾ, ਤੁਹਾਨੂੰ ਲਿੰਕ ਕਰਾਉਣਾ ਪੈਂਦਾ ਆਪਣੇ ਇਹ ਅਕਾਊਂਟ ਦੇ ਨਾਲ, ਕਿਉਂਕਿ ਤੁਸੀਂ ਉਹਦੇ ਵਿੱਚ ਇੱਕ ਨਾ ਵੋਲਟ ਹੁੰਦਾ, ਵੋਲਟ ਦੇ ਵਿੱਚ ਪੈਸੇ ਆਉਣੇ, ਵੋਲਟ ਦੇ ਵਿੱਚ ਹੀ ਯਾਨੀ ਕਿ ਇਹਦੇ ਵਿੱਚ ਹੀ ਤੁਸੀਂ ਪੈਸੇ ਮੰਗਾ ਕੇ, ਯਾਨੀ ਕਿ ਗਰੋ ਐਪ ਦੇ ਵਿੱਚ ਇੱਕ ਵੋਲਟ ਹੋਣਾ, ਉਹਦੇ ਵਿੱਚ ਪੈਸੇ ਮੰਗਾਉਣੇ, ਉਹ ਬੈਂਕ ਨਾਲ ਐਡ ਕਰਨਾ ਪੈਣਾ। ਮੰਨ ਲਓ UPI ਨਾਲ ਕਰ ਲਓ, ਠੀਕ ਹੈ ਨਾ, UPI ਨਾਲ ਜਾਂ ਫਿਰ ਕ੍ਰੈਡਿਟ ਆਪਣਾ ਡੈਬਿਟ ਕਾਰਡ ਨਾਲ, ਫਿਰ ਉਹਦੇ ਨਾਲ ਵੋਲਟ ਦੇ ਵਿੱਚ ਪੈਸੇ ਆਉਣੇ। ਬਹੁਤ ਆਸਾਨ ਹੈ, ਕੁਛ ਨਹੀਂ ਹੁੰਦਾ। ਇੱਕ ਵਾਰੀ ਲਿੰਕ ਹੋ ਗਿਆ ਨਾ ਜਦੋਂ ਤੁਹਾਡੇ ਗੂਗਲ ਪੇ ਨਾਲ, ਫਿਰ ਤੁਸੀਂ ਸਿੱਧੇ ਪੈਸੇ ਇਹਦੇ ਵਿੱਚ ਮੰਗਾ ਸਕਦੇ ਅਤੇ ਉਹ ਪੈਸੇ ਯੂਜ਼ ਕਰ ਸਕਦੇ ਆਪਣੇ ਸ਼ੇਅਰ ਖਰੀਦਣ ਨੂੰ। ਸ਼ੇਅਰ ਖਰੀਦਣ ਨੂੰ ਤੁਸੀਂ ਪੈਸੇ ਉਹ ਯੂਜ਼ ਕਰਨੇ ਜਿਹੜੇ ਤੁਹਾਡੇ ਵੋਲਟ ਦੇ ਵਿੱਚ ਹੋਣੇ। ਇੱਦਾਂ ਕਿਆ ਹੋਣਾ, ਤੁਹਾਨੂੰ ਈਜ਼ੀ ਰਹਿਣਾ ਸ਼ੇਅਰ ਦੇ ਵਿੱਚ। ਇੰਨਾ ਕੁ ਸਿੰਪਲ ਜਿਹਾ ਫੰਡਾ ਸਮਝ ਲਓ। ਬ੍ਰੋਕਰ ਸਿਲੈਕਟ ਕਰ ਲਿਆ, ਪਲੇ ਸਟੋਰ 'ਤੇ ਜਾ ਕੇ ਗਰੋ ਡਾਊਨਲੋਡ ਕਰ ਲਿਆ, ਉਹਦੇ ਵਿੱਚ Demate account open ਕਰ ਲਿਆ। Demate account open ਹੋਣ ਨੂੰ 2 ਦਿਨ ਲੱਗਦੇ, Demate account open ਨੂੰ 2 ਦਿਨ ਲੱਗਣੇ। ਕਈ ਕਹਿੰਦੇ ਜੀ ਸਾਡਾ ਖੁੱਲ੍ਹਿਆ ਕਿ ਨਹੀਂ, ਪਤਾ ਨਹੀਂ, ਉਹਨਾਂ ਦੀ ਆਪਣੀ ਕਾਰਵਾਈ ਹੁੰਦੀ, ਉਹ 2 ਦਿਨ ਲੈ ਲੈਂਦੇ ਇਹਨੂੰ ਡਾਊਨਲੋਡ, ਤੁਹਾਡਾ ਪੂਰੀ ਵੈਰੀਫਿਕੇਸ਼ਨ ਕਰਦੇ ਕਰਦੇ। ਫਿਰ ਜਦੋਂ ਤੁਹਾਡਾ Demate account ਖੁੱਲ੍ਹ ਗਿਆ, ਤੁਹਾਨੂੰ ਮੈਸੇਜ ਵੀ ਆ ਜਾਂਦਾ ਮੇਲ ਪਰ। ਉਸ ਤੋਂ ਬਾਅਦ ਫਿਰ ਉਹਦੇ ਵਿੱਚ ਵੋਲਟ ਹੁੰਦਾ, ਵੋਲਟ ਦੇ ਵਿੱਚ ਮਨੀ ਐਡ ਕਰਨੀ ਪੈਣੀ। ਜਦੋਂ ਮਨੀ ਐਡ ਕਰ ਲਈ, ਫਿਰ ਤੁਸੀਂ ਸ਼ੇਅਰ ਬਾਏ ਕਰ ਸਕਦੇ, ਸੇਲ ਕਰ ਸਕਦੇ। ਉਹਦੇ ਵਾਸਤੇ ਨਾਲ ਹੀ ਤੁਹਾਨੂੰ ਦੱਸਦਾ, ਪੁਰਾਣੀ ਵੀਡੀਓ 'ਚ ਵੀ cover ਕੀਤਾ ਤਾ, ਅਤੇ ਸੰਡੇ ਤੇ ਸੈਟਰਡੇ ਨੂੰ ਛੁੱਟੀ ਰਹਿੰਦੀ ਮਾਰਕੀਟ ਦੇ ਵਿੱਚ, ਯਾਨੀ ਕਿ ਤੁਸੀਂ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਹੀ ਸੇਲ ਬਾਏ ਤੇ ਸੇਲ ਕਰ ਸਕਦੇ, ਟਰੇਡਿੰਗ ਕਰ ਸਕਦੇ, ਜੋ ਵੀ ਤੁਸੀਂ ਕਰਨਾ ਉਹ ਮੰਡੇ ਤੋਂ ਫਰਾਈਡੇ ਦੇ ਵਿੱਚ। ਨਾਲ ਹੀ ਟਾਈਮ ਹੈਗਾ ਇਹਦਾ 9 ਵੱਜ ਕੇ, ਯਾਨੀ ਕਿ 9 ਵਜੇ ਖੁੱਲ੍ਹ ਜਾਂਦੀ ਹੈ ਮਾਰਕੀਟ ਅਤੇ 9 ਵਜੇ ਪ੍ਰੀ ਓਪਨਿੰਗ ਹੋ ਜਾਂਦੀ, ਉਸ ਤੋਂ ਬਾਅਦ 9:15 ਵਜੇ ਪੂਰੀ ਓਪਨ ਹੋ ਜਾਂਦੀ ਮਾਰਕੀਟ ਅਤੇ 3:30 ਵਜੇ ਬੰਦ ਹੋ ਜਾਂਦੀ ਮਾਰਕੀਟ। ਯਾਨੀ ਕਿ ਇਹ ਟਾਈਮ ਪੀਰੀਅਡ ਹੈ, ਇੰਨੇ ਵਿੱਚ ਤੁਸੀਂ ਸਾਰਾ ਕੰਮ ਕਰ ਸਕਦੇ। ਇਹ ਸੀਗਾ। ਫਿਰ ਉਹਦੇ ਵਿੱਚ ਮੰਨ ਲਓ ਵੋਲਟ ਦੇ ਵਿੱਚ ਤੇ ਤੁਸੀਂ ਮੰਨ ਲਓ ਕੋਈ 100 ਰੁਪਏ ਐਡ ਕੀਤਾ, 90 ਦਾ ਸ਼ੇਅਰ ਹੈ, ਤਦ ਉਹਦੇ ਵਿੱਚ ਤੇ 90 ਰੁਪਏ ਕੱਟ ਹੋਣੇ। ਜਦੋਂ ਤੁਸੀਂ ਕੋਈ ਵੀ ਸ਼ੇਅਰ ਬਾਏ ਕੀਤਾ ਤਾਂ ਉਹਦੇ ਵਿੱਚ 10 ਰੁਪਏ ਰਹਿਣੇ ਵੋਲਟ 'ਚ, ਤੁਸੀਂ ਉਹ ਫਿਰ ਆਪਣੇ ਖਾਤੇ ਦੇ ਵਿੱਚ ਵੀ ਭੇਜ ਸਕਦੇ। ਜਦੋਂ ਤੁਸੀਂ ਕੋਈ ਵੀ ਸ਼ੇਅਰ ਵੇਚਦੇ ਤਾਂ ਦਿੱਕਤ ਕਿਆ ਆਉਂਦੀ ਵੀ ਉਹਦੀ 75% ਆਉਂਦੀ ਮਨੀ ਤੁਹਾਡੇ ਖਾਤੇ ਵਿੱਚ, ਬਾਕੀ ਆਉਂਦੀ ਅਗਲੇ ਦਿਨ ਬਾਅਦ। ਇਹ ਵੀ ਕਈਆਂ ਨੂੰ ਦਿੱਕਤ ਹੋ ਜਾਂਦੀ ਵੀ ਪਤਾ ਨਹੀਂ ਲੱਗਦਾ। ਅਤੇ ਨਾਲ ਹੀ ਅਗਰ ਤੁਸੀਂ ਕੋਈ ਸ਼ੇਅਰ ਖਰੀਦਦੇ, ਸ਼ੇਅਰ ਖਰੀਦਣ ਨੂੰ 2 ਦਿਨ ਲੱਗ ਜਾਂਦੇ ਪੂਰੇ। ਤੁਸੀਂ ਖਰੀਦੋਗੇ ਤਾਂ ਤੁਹਾਡੇ ਕੋਲ ਆ ਜਾਣਾ ਉਸੇ ਟਾਈਮ, ਪਰ ਉਹਨੂੰ 2 ਦਿਨ ਤੋਂ ਪਹਿਲਾਂ ਤੁਸੀਂ ਵੇਚ ਨਹੀਂ ਸਕਦੇ, ਠੀਕ ਹੈ ਨਾ? ਵੀ ਜਦੋਂ ਤੁਸੀਂ ਸ਼ੇਅਰ ਵੇਚਣਾ ਤਾਂ 75% ਤੁਹਾਡੇ ਕੋਲ ਆਣੀ ਮਨੀ ਉਸੇ ਟਾਈਮ ਤੁਹਾਡੇ ਅਕਾਊਂਟ ਦੇ ਵਿੱਚ, ਬਾਕੀ ਦੀ 25% ਅਗਲੇ ਦਿਨ ਆਉਂਦੀ। ਇਹ ਵੀ ਹੋ ਗਈ ਗੱਲ ਕਲੀਅਰ। ਅਤੇ ਨਾਲ ਦਿੱਕਤ ਕਈਆਂ ਨੂੰ ਸ਼ੇਅਰ ਖਰੀਦਣਾ ਨਹੀਂ ਆਉਂਦਾ, ਉਹਦੀ ਵੀਡੀਓ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਾ ਵੀ ਆਪਾਂ ਸ਼ੇਅਰ ਕਿੱਦਾਂ ਖਰੀਦਦੇ। ਅਗਰ ਕਈਆਂ ਨੂੰ ਲਿੰਕ ਵੇਚਣਾ ਨਹੀਂ ਆਉਂਦਾ, ਉਹਦੇ ਵਾਸਤੇ ਆਪਾਂ ਅਲੱਗ ਵੀਡੀਓ ਬਣਾ ਦਿਆਂਗੇ, ਬਟ ਮੈਂ ਹਿੰਟ ਦੇ ਦਿੱਤਾ ਵੀ ਕਿੱਦਾਂ ਕਿੱਦਾਂ ਵੇਚ ਸਕਦੇ।
ਉਹਦੇ ਵਾਸਤੇ ਤੁਹਾਨੂੰ CDSL code generate ਕਰਨਾ ਪੈਂਦਾ। CDSL code generate ਕਰਨਾ ਬਹੁਤ ਜ਼ਿਆਦਾ ਆਸਾਨ ਹੈ, ਪੈਨ ਕਾਰਡ ਦੀ ਮਦਦ ਨਾਲ ਈਜ਼ੀਲੀ ਹੋ ਜਾਂਦਾ। ਫਿਰ ਵੀ ਅਗਰ ਤੁਹਾਨੂੰ ਦਿੱਕਤ ਆਂਦੀ, ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਲਓ ਕਰਕੇ, ਫਿਰ ਤੁਹਾਨੂੰ ਦਿੱਕਤ ਆਂਦੀ, ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਮੈਂ ਟਰਾਈ ਕਰੂੰਗਾ ਵੀ ਉਹਦੇ ਉੱਤੇ ਵੀ ਇੱਕ ਸਪਰੈਡ ਵੀਡੀਓ ਬਣ ਜਾਵੇ ਤੇ ਤੁਹਾਨੂੰ ਪਤਾ ਲੱਗ ਜਾਵੇ, ਠੀਕ ਹੈ। ਇਹ ਬੇਸਿਕ ਬੇਸਿਕ ਫੰਡਾ ਤਾਂ ਵੀ ਤੁਸੀਂ Stock market ਦੇ ਵਿੱਚ ਜਦੋਂ ਪੈਸਾ ਲਾਇਆ ਤਾਂ ਇਹ ਚੀਜ਼ ਹੋਣੀ। ਪਰ ਨਾਲ ਹੀ ਕਈਆਂ ਦੇ ਸਵਾਲ ਆਉਂਦੇ ਵੀ ਜਿੱਦਾਂ ਅਸੀਂ ਕੋਈ ਸ਼ੇਅਰ ਬਾਏ ਕਰ ਲਿਆ, ਸ਼ੇਅਰ ਬਾਏ ਕਰਨੇ ਤੋਂ ਬਾਅਦ ਜਿਹੜਾ ਸ਼ੇਅਰ 'ਤੇ ਪੈਸੇ ਆ ਗਏ ਉਹ ਸਾਡੇ ਖਾਤੇ 'ਚ ਆ ਜਾਊ, ਇੱਦਾਂ ਨਹੀਂ ਹੁੰਦਾ ਦੋਸਤੋ। ਮੰਨ ਲਓ ਤੁਸੀਂ ਕੋਈ ਸ਼ੇਅਰ 100 ਦਾ ਬਾਏ ਕੀਤਾ, ਉਹਦਾ ਰੇਟ 150 ਆ ਗਿਆ ਤਾਂ 50 ਰੁਪਏ ਉੱਪਰ ਨਹੀਂ ਆਉਣੇ, ਉਹ ਤੁਹਾਡੇ ਸ਼ੇਅਰ ਦੇ ਵਿੱਚ ਹੀ ਐਡ ਹੈ। ਜਦੋਂ ਤੁਸੀਂ ਪੂਰਾ ਸ਼ੇਅਰ ਵੇਚੋਗੇ ਤਾਂ 150 ਰੁਪਏ ਆਊਗਾ ਸਿੱਧਾ, ਇੱਦਾਂ ਨਹੀਂ ਹੋਣਾ 50 ਰੁਪਏ ਤੁਹਾਡੇ ਖਾਤੇ 'ਚ 100 ਰੁਪਇਆ ਲੈਦਾ, ਇੱਦਾਂ ਨਹੀਂ ਹੁੰਦਾ। ਨੋਰਮਲ ਜੀ ਗਲਤੀ ਹੈ, ਫੰਡਾ ਤੁਹਾਨੂੰ ਸਮਝ ਆ ਗਿਆ ਹੋਣਾ। ਸਪਲਿਟ ਜਾਂ ਬੋਨਸ, ਡਿਵੀਡੈਂਟ, ਇਹ ਚੀਜ਼ਾਂ ਲੈਦੀਆਂ ਹੁੰਦੀਆਂ। ਡਿਵੀਡੈਂਟ ਦੇ ਵਿੱਚ ਕਿਆ ਹੁੰਦਾ, ਕੰਪਨੀ ਨੂੰ ਫਾਇਦਾ ਹੋ ਜਾਂਦਾ, ਕੰਪਨੀ ਨੇ ਅੱਗੇ ਆਪਣੀ ਗਰੋਥ ਨਹੀਂ ਕਰਨੀ ਹੁੰਦੀ ਤਾਂ ਕੰਪਨੀ ਤੁਹਾਨੂੰ ਆਪਣਾ ਫਾਇਦਾ ਪ੍ਰੋਫਿਟ ਸਾਰੇ ਹੋਲਡਰਸ ਦੇ ਵਿੱਚ ਵੰਡ ਦਿੰਦਾ ਜਿਨ੍ਹਾਂ ਨੇ ਸ਼ੇਅਰ ਲਏ ਵੇ। ਮੰਨ ਲਓ ਇੱਕ ਸ਼ੇਅਰ 100 ਰੁਪਏ ਦਾ, ਉਹਦੇ 'ਤੇ 10 ਰੁਪਏ ਡਿਵੀਡੈਂਟ ਆ ਗਿਆ ਤਾਂ ਸਾਰਿਆਂ ਨੂੰ 10, ਜਿਹਦੇ ਕੋਲ ਮੰਨ ਲਓ ਮੇਰੇ ਕੋਲ 10 ਸ਼ੇਅਰ ਹੈ ਤਾਂ 10 ਨੂੰ 10 ਨਾਲ ਗੁਣਾ ਕਰ ਲਓ, 100 ਰੁਪਏ ਆ ਜਾਣਾ। ਜੇ ਮੇਰੇ ਕੋਲ 5 ਸ਼ੇਅਰ ਹੈ ਤਾਂ 50 ਰੁਪਏ ਆ ਜਾਣੇ, 10 ਰੁਪਏ ਡਿਵੀਡੈਂਟ ਆਇਆ ਨਾ, ਉਸ ਹਿਸਾਬ ਨਾਲ ਇਹਨੂੰ ਡਿਵੀਡੈਂਟ ਕਹਿ ਦਿੰਦੇ। ਬੋਨਸ ਆ ਜਾਂਦਾ ਜਦੋਂ ਕੰਪਨੀ ਦੇ ਵਿੱਚ ਉਹਨਾਂ ਨੇ ਸ਼ੇਅਰ ਉੱਪਰ 'ਤੇ ਤੁਹਾਨੂੰ ਬੋਨਸ ਇੱਕ ਹੋਰ ਸ਼ੇਅਰ ਫ੍ਰੀ ਦੇ ਦੇਣਾ, ਸਪਲਿਟ ਹੋ ਜਾਂਦੇ, ਰੇਟ ਬਰਾਬਰ ਆ ਜਾਂਦੇ ਫਿਰ ਇਹਨਾਂ ਦੇ। ਮੰਨ ਲਓ ਵੀ ਕੋਈ ਦੋ ਸ਼ੇਅਰ ਹੈ, ਮੰਨ ਲਓ ਮੈਂ ਤੁਹਾਨੂੰ ਸਮਝਾਉਂਦਾ ਵੀ ਦੋ 100-100 ਦੇ ਸ਼ੇਅਰ ਹੈ, ਉਸ ਤੋਂ ਬਾਅਦ ਇਹਨਾਂ ਨੇ ਤੀਜਾ ਸ਼ੇਅਰ ਇਸ਼ੂ ਕੀਤਾ ਤਾਂ ਉਹਨਾਂ ਦੋ ਸ਼ੇਅਰਾਂ ਦੀ ਕੀਮਤ ਘੱਟ ਕੇ ਨਾ ਤਿੰਨਾਂ ਨੂੰ ਮਿਲਾ ਕੇ 200 ਹੋਣੀ, ਇੰਨੀ ਗੱਲ ਯਾਦ ਰੱਖ ਲਓ, ਤਿੰਨਾਂ ਨੂੰ ਮਿਲਾ ਕੇ ਫਿਰ 200 ਹੋਣੀ, ਇੱਦਾਂ ਨਹੀਂ ਹੋ ਸਕਦੀ। ਸੋ ਇਹ ਕੁਛ ਚੀਜ਼ਾਂ ਹੁੰਦੀਆਂ ਜਿਹੜੀ ਟੈਕਨੀਕਲ ਸਮਝਣੀ ਆਉਂਦੀਆਂ, ਬਹੁਤ ਜ਼ਿਆਦਾ ਆਸਾਨ ਹੈ। ਜਦੋਂ ਵੀ ਤੁਸੀਂ Stock market ਦੇ ਵਿੱਚ ਆਉਂਦੇ, ਮੰਨ ਲਓ demate account, Demate account ਵਗੈਰਾ, Broker ਵਗੈਰਾ ਸਿਲੈਕਟ ਕਰਕੇ ਸਭ ਕੁਝ ਤਿਆਰ ਕਰ ਲਿਆ, ਉਸ ਤੋਂ ਬਾਅਦ ਆਂਦੇ ਪੈਸਾ ਨਾ ਲਗਾਓ, ਮਾਰਕੀਟ ਨੂੰ ਸਮਝੋ, ਐਨਾਲਾਈਜ਼ ਕਰੋ ਵੀ ਕਿਹੜਾ ਸਟਾਕ ਬਾਏ ਕਰਨਾ, ਉਹਦੇ ਉੱਪਰ ਨਜ਼ਰ ਗੜਾ ਕੇ ਰੱਖੋ, ਕਿਉਂਕਿ ਮਾਰਕੀਟ ਅਪ ਐਂਡ ਡਾਊਨ ਕਦੀ ਵੀ ਜਾ ਸਕਦੀ, ਕੁਛ ਨਹੀਂ ਪਤਾ ਲੱਗਦਾ। ਸੋ ਮਾਰਕੀਟ ਨੂੰ ਪਹਿਲਾਂ ਸਮਝੋ ਤਾਂ ਜਾ ਕੇ ਪੈਸਾ ਲਾਓ। ਪੈਨੀ ਸਟੋਕਸ ਬਾਰੇ ਸਰਚ ਕਹਿੰਦੇ, ਪੈਨੀ ਸਟੋਕ ਦੀ ਰਾਏ ਦਿਓ। ਐਕਚੁਅਲ ਦੇ ਵਿੱਚ ਸੇਬੀ ਦੀ ਗਾਈਡਲਾਈਨਸ ਹੁਣ ਆ ਰਹੀ ਹੈ, ਕਈ ਟ੍ਰੇਡਿੰਗ ਦੇ ਨਾਲ ਰਿਲੇਟਡ ਵੀ ਕੁਐਸਚਨ ਆ ਰਹੇ ਤੇ ਟ੍ਰੇਡਿੰਗ ਦੇ ਜਿਹੜੇ YouTube 'ਤੇ ਚੈਨਲ ਸੀਗੇ ਟ੍ਰੇਡਿੰਗ ਨਾਲ ਰਿਲੇਟਡ ਜੋ ਕੋਰਸ ਸੇਲ ਕਰਦੇ ਤੇ ਉਹ ਕਾਫੀ ਜ਼ਿਆਦਾ ਸੇਬੀ ਨੇ ਬੈਨ ਲਾਏ ਕਰਨੇ। ਕਿਉਂ? ਕਿਉਂਕਿ ਟ੍ਰੇਡਿੰਗ ਉਹਨਾਂ ਕੋਲੋਂ ਸਿੱਖ ਕੇ ਕੋਰਸ ਬਾਏ ਕਰਕੇ ਤਾਂ ਉਹਨਾਂ ਕੋਰਸ ਵਾਲਿਆਂ ਨੇ ਤਾਂ 17-18 ਕਰੋੜ ਕਮਾ ਲਿਆ ਐਨੂਅਲੀ, ਪਰ ਜਿਹੜੇ ਬੰਦੇ ਜੋ ਬਿਗਨਰ ਸੀਗੇ ਉਹ ਟ੍ਰੇਡਿੰਗ ਕਰਨ ਲੱਗੇ, ਉਹਨਾਂ ਦਾ ਹਮੇਸ਼ਾ ਨੁਕਸਾਨ ਹੋਇਆ। ਸੋ ਕਾਫੀ ਜ਼ਿਆਦਾ ਕੰਪਲੇਂਟ ਸੀਗੇ, ਸੇਬੀ I think ਉਹਨਾਂ 'ਤੇ ਐਕਸ਼ਨ ਵੀ ਲਵੇ। ਸੋ ਆਪਾਂ ਉਹਨਾਂ ਕੋ ਤੁਹਾਨੂੰ ਰਿਕਮੈਂਡ ਕਰ ਸਕਦੇ ਕੰਟੈਂਟ ਜਿੰਨੇ ਕਰਨਾ ਤੁਹਾਡੀ ਮਦਦ ਹੋ ਜੇ, ਬਾਕੀ ਤੁਹਾਨੂੰ ਖੁਦ ਤੋਂ ਆਪਣੇ ਜੋ ਐਫਰਟਸ ਲਗਾਉਣੇ ਪੈਣੇ। ਕਾਰਨ ਕਿਆ ਹੁੰਦਾ, ਪੈਨੀ ਸਟੋਕਸ ਇੱਦਾਂ ਦੇ ਸਟੋਕਸ ਹੁੰਦੇ ਚੜ੍ਹ ਵੀ ਬੜੀ ਜਲਦੀ ਜਾਂਦੇ ਅਤੇ ਡਿੱਗ ਵੀ ਜਲਦੀ ਜਾਂਦੇ। ਪ੍ਰਮੋਟਰਸ ਦੀ ਹੋਲਡਿੰਗ 50% ਤੋਂ ਉੱਪਰ ਹੋਵੇ then ਵਧੀਆ ਮੰਨੀ ਜਾਂਦੀ। ਇਹੋ ਜਿਹੇ ਕੁਛ ਕੁਐਸਚਨ ਸੀਗੇ, ਇਹ ਤੁਹਾਨੂੰ ਖੁਦ ਕਈਆਂ ਵਿੱਚ ਪ੍ਰਮੋਟਰਸ ਦੀ ਹੋਲਡਿੰਗ ਬਹੁਤ ਘੱਟ ਹੁੰਦੀ, ਫਿਰ ਉਹ ਹੋਰ ਵੀ ਵਧੀਆ ਹੁੰਦੇ, ਪਰ ਉਹਨੂੰ ਚੈੱਕ ਕਰਨਾ ਪੈਂਦਾ, ਐਨਾਲਾਈਜ਼ ਵੀ ਚੱਕਰ ਕੇ ਆ ਵੀ ਕਿੱਦਾਂ ਕਿੱਦਾਂ ਨਹੀਂ। ਬਹੁਤ ਜ਼ਿਆਦਾ ਆਸਾਨ ਹੈ, ਤੁਸੀਂ ਸਮਝੋਗੇ ਤੁਹਾਨੂੰ ਹੌਲੀ ਹੌਲੀ ਸਮਝ ਆਉਣਾ, ਕਿਉਂਕਿ ਪੈਨੀ ਸਟੋਕਸ ਦੇ ਵਿੱਚ ਪ੍ਰਮੋਟਰਸ ਦੀ ਹੋਲਡਿੰਗ 80% ਤੋਂ ਜ਼ਿਆਦਾ ਵੀ ਹੁੰਦੀ ਕਈ ਵਾਰ।
ਪਰ ਉਹ ਪ੍ਰਮੋਟਰਸ ਜਦੋਂ ਰੇਟ ਵੱਧਦਾ, ਪ੍ਰਮੋਟਰਸ ਨਿਕਲ ਜਾਂਦੇ, ਬਾਕੀ ਦੇ ਰਹਿ ਜਾਂਦੇ, ਫਿਰ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਿਹੜੇ ਰਿਟੇਲ ਦੇ ਵਿੱਚ ਹੈ। ਸੋ ਪਹਿਲਾਂ ਐਨਾਲਾਈਜ਼ ਕਰਨਾ ਸਿੱਖੋ ਮਾਰਕੀਟ ਨੂੰ ਕਿੱਦਾਂ ਕਿੱਦਾਂ ਨਹੀਂ, ਫਿਰ ਉਹਦੇ ਵਿੱਚ ਆ ਕੇ ਬਾਜ਼ਾਰ ਦੇ ਵਿੱਚ ਪੈਸਾ ਲਗਾਓ, ਫਿਰ ਜਾ ਕੇ ਤੁਹਾਡਾ ਪੈਸਾ ਵਧਣਾ, ਨਹੀਂ ਤਾਂ ਇਹਦੇ ਵਿੱਚ ਘਟ ਕੇ ਵੀ ਜਾਂਦੇ ਹੈ। ਕਿਉਂਕਿ ਅਗਰ ਤੁਸੀਂ ਕੋਈ ਵੀ ਸ਼ੇਅਰ ਖੋਲ੍ਹ ਲਓ, ਮੰਨ ਲਓ ਤੁਸੀਂ ਟਾਟਾ ਮੋਟਰ ਖੋਲ੍ਹ ਲਓ, ਟਾਟਾ ਮੋਟਰ ਪਹਿਲਾਂ ਕਿੱਥੇ ਸੀਗਾ ਤੇ ਅੱਜ ਕਿੱਥੇ ਹੈ, ਤਾਂ ਉਹਦਾ 5 ਸਾਲ ਦਾ ਪੂਰਾ ਗ੍ਰਾਫ ਖੋਲ੍ਹ ਲਓ। ਪੂਰਾ ਗ੍ਰਾਫ ਖੋਲ੍ਹਣ ਤੋਂ ਬਾਅਦ ਤੁਹਾਨੂੰ ਸਮਝ ਆਉਣਾ ਵੀ ਹਾਂ ਇੱਦਾਂ ਨਹੀਂ ਇੱਦਾਂ। ਮੇਰਾ ਬੇਸਿਕਲੀ ਪਰਪਸ ਸੀਗਾ ਤੁਹਾਨੂੰ ਇਹ ਸਮਝਾ ਦੇਵਾਂ ਵੀ ਕਿੱਦਾਂ ਕਿੱਦਾਂ ਸੀਗਾ। ਵੀਡੀਓ ਆਲਰੇਡੀ ਅਪਲੋਡ ਕੀਤੀ ਵੀ ਸੀ, ਪਰ ਕਈਆਂ ਦੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀਗੇ। I hope ਵੀ ਜਿੰਨੇ ਕੁਐਸਚਨ ਹੈ ਮੇਨ ਮੇਨ ਮੈਂ cover ਕਰ ਲਿਆ। ਅਗਰ ਫਿਰ ਵੀ ਤੁਹਾਡੀ ਕੁਐਰੀ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅਗਰ ਮੈਨੂੰ ਜ਼ਰੂਰਤ ਲੱਗੀ ਵੀ ਹਾਂ ਵੀ ਇੱਕ ਹੋਰ ਵੀਡੀਓ ਹੋਰ ਤਿਆਰ ਕਰਨੀ ਦੀ ਹੈ ਤਾਂ ਤਿਆਰ ਕਰ ਦਾਂਗੇ, ਅਦਰਵਾਈਜ਼ ਇਹ Topic ਉਰੇ ਖਤਮ ਕਰ ਦੇਣਾ। ਸੋ thank you ਦੋਸਤੋ, ਅਗਰ ਤੁਸੀਂ ਵੀਡੀਓ ਦੇ ਉਰੇ ਤੱਕ ਪੁੱਜ ਗਏ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। I hope ਤੁਹਾਨੂੰ ਵੀਡੀਓ ਪਸੰਦ ਆਣੀ। ਕਮੈਂਟ ਕਰ ਦਿਓ ਅਗਰ ਤੁਹਾਡਾ ਕੋਈ ਫੀਡਬੈਕ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਐਡਵਾਈਸ ਹੈ ਤਾਂ ਜ਼ਰੂਰ ਦਿਓ ਸਾਨੂੰ। Thank you for watching this video.